ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 7 ਵੱਛੀਆਂ ਨੇ ਜੀ ਤੇ 2 ਗਾਵਾਂ ਨੇ, ਜਿਨ੍ਹਾਂ ਚੋਂ ਇੱਕ ਸੂਆ ਸਵਾਇਆ ਨਗ ਹੋਊਗਾ ਤੇ ਇੱਕ ਗੱਭਣ ਆ, ਹਜੇ ਸਮਾਂ ਲੈਂਦੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਲਵਪ੍ਰੀਤ ਬਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
9872957848। ਨੇੜੇ ਸ਼ਹਿਰ ਆਪਣੇ ਭਗਤਾ ਭਾਈ ਤੇ ਬਰਗਾੜੀ ਆ।
ਠੀਕ ਆ ਵੀਰੇ।
ਹਾਂਜੀ।
ਤੇ ਅੱਜ ਫਿਰ ਕੁਛ ਵੱਛੀਆਂ ਲਿਆਂਦੀਆਂ, ਕੁਛ ਗਾਵਾਂ ਲਿਆਂਦੀਆਂ।
ਹਾਂ ਹਾਂ ਬਈ।
ਸੂਈ ਤੋਂ ਸ਼ੁਰੂ ਕਰ ਵੀਰੇ, ਗੱਭਣ ਆਪਾਂ ਬਾਅਦ ਚ ਦਿਖਾਉਨੇ ਆ।
ਹਾਂ, ਇਹ ਨਾ ਯਾਰ ਵੀਰੇ ਹਨਾ, ਤੁਹਾਡੇ ਚੈਨਲ ਤੇ ਦੇਖ ਕੇ ਲੋਕ ਬਹੁਤ ਫੋਨ ਲਾਈ ਜਾਂਦੇ ਸੀ ਵੀਰੇ, ਗਾਈਆਂ ਹੈਗੀਆਂ। ਉਹ ਥੋੜਾ ਨਾ ਹੁਣ ਵੱਛੀਆਂ ਦਾ ਹੀ ਕੰਮ ਵੱਧ ਚਲਾਤਾ ਸੀਗਾ ਹੈ, ਗਾਂ ਵੱਲ ਧਿਆਨ ਹੀ ਨਹੀਂ ਗਿਆ।
ਠੀਕ ਆ ਜੀ। ਠੀਕ ਆ ਜੀ।
ਤੇ ਫਿਰ ਹੁਣ ਦੋ ਗਾਈਆਂ ਆ ਗਈਆਂ, ਤਾਂਹੀਓ ਫਿਰ ਮੈਂ ਤੈਨੂੰ ਫੋਨ ਲਾਤਾ ਅੱਜ ਹੁਣ।
ਠੀਕ ਆ ਜੀ। ਠੀਕ ਆ ਜੀ।
ਹਾਂ
ਇੱਕ ਵੀਰੇ ਬੇਨਤੀ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਜੀ। ਵੈੜ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਸੂਈ ਹੈ ਜੀ?
ਬਈ, ਇਹ ਦੂਜਾ ਸੂਆ ਸੂਈ ਆ।
ਕਦੋਂ ਸੂਈ ਹੈ ਜੀ?
ਇਹ ਰਾਤ ਸੂਈ ਆ ਬਈ।
ਬੱਚਾ ਕੀ ਹੈ ਜੀ?
ਇਹਨੇ ਵੱਛੀ ਦਿੱਤੀ ਆ, ਵੇਖ ਲੈ ਬਈ ਕਿੰਨੀ ਸਿਰੇ ਸੱਟ ਦਿੱਤੇ ਆ।
ਬੱਚੀ ਬੜੀ ਟੌਪ ਦੀ ਹੈ ਜੀ, ਪਿੰਕ ਨੋਜ਼ ਵਾਲੀ, ਚੈੱਕ ਕਰ ਸਕਦੇ ਹੋ।
ਹਾਂ, ਗੁਲਾਬੀ ਨਾਕਾ।
ਕੁਆਲਿਟੀ ਦਾ ਅੰਤ ਕੋਈ ਨਹੀਂ ਹੈਗਾ, ਕੋਈ ਰਿਕਾਰਡ ਵੀਰੇ ਦਾ।
ਵੀਰੇ ਯਾਰ ਉਹ ਕਹਿੰਦੇ ABS ਸਟੋਕੀ ਸੀਮਨ ਦੀ ਆਪਾਂ ਕਿਹੜਾ ਭਰਾਇਆ ਸੀਗਾ ਕਿ ਨਹੀਂ, ਪਰ ਆਏਂ ਆ ਵੀਰੇ ਕੱਲਾ, ਹਾਂ ਆਏਂ ਆ, ਕੱਲਾ ਨਾਂ ਨਹੀਂ ਵੱਛੀ ਦਾ, ਨਹੀਂ ਇੱਕ ਤਾਂ ਹੁੰਦਾ ਵੱਛੀ ਦਾ ਨਾਂ ਆ।
ਠੀਕ ਹੈ ਜੀ। ਜਾਣੀ ਕੋਈ ਲਿਖਤੀ ਰੂਪ ਚ ਨਹੀਂ ਮਿਲਿਆ ਆਪਾਂ ਨੂੰ। ਠੀਕ ਹੈ ਜੀ।
ਪਿੱਠ ਪੁੜਾ ਦੇਖੋ ਬਾਈ ਬੱਚੇ ਦਾ।
ਕੁਆਲਿਟੀ ਹੈ। ਲਓ ਜੀ, ਕੁਆਲਿਟੀ ਦੇਖੋ।
ਹੂੰ ਹੂੰ
ਜਿਹੜੇ ਵੀਰ ਬਰੀਡਰ ਹੋਣਗੇ ਜੀ, ਉਹਨਾਂ ਨੇ ਪਰਖ ਜ਼ਿਆਦਾ ਹੋਊਗੀ ਜੀ, ਉਹਨਾਂ ਨੇ ਪਰਖ ਕਰ ਹੀ ਲੈਣੀ ਹੈ।
ਹਾਂ, ਬਾਕੀ ਬਈ ਹਨਾ ਆਪਾਂ ਜਦੋਂ ਰੱਬ ਤੋਂ ਡਰ ਕੇ ਗੱਲ ਕਰਦੇ ਆ, ਤੁਹਾਡੇ ਚੈਨਲ ਤੇ ਆਪਾਂ ਹੁਣ ਕਿੰਨੀਆਂ ਵੀਡੀਓ ਪਾਤੀਆਂ ਹਨਾ, ਆਪਣੇ ਅੱਧੇ ਵੀਰ ਬਈ ਪੁਰਾਣੀਆਂ ਵੀਡੀਓ ਦੇਖ ਕੇ ਹੀ ਫੋਨ ਲਾਈ ਜਾਂਦੇ, ਅੱਧੇ ਤਾਂ ਉਵੇਂ ਹੀ ਲੈ ਗਏ।
ਹਾਂਜੀ। ਠੀਕ ਹੈ ਜੀ।
ਆਪਣੇ ਲੋਕ ਦੇਖਣ ਵੀ ਨਹੀਂ ਆਏ ਅੱਧੇ ਲੋਕ ਤਾਂ ਆਪਣੇ ਘਰੇ, ਜਿੰਨੀਆਂ ਗਾਈਆਂ ਵੇਚੀਆਂ ਤੇਰੇ ਚੈਨਲ ਤੇ ਬਈ।
ਠੀਕ ਹੈ ਜੀ। ਠੀਕ ਹੈ ਵੀਰੇ।
ਹੂੰ ਵੀਰੇ ਗਾਰੰਟੀ ਆ, ਜੇਰ ਪਈ ਵੀ ਆਪਣੇ ਘਰੇ ਸੂਈ ਆ ਤਾਂ ਗਾਰੰਟੀ ਆ, ਬਾਹਰੋਂ ਸੂਈ ਗਾਂ ਦੀ ਕੋਈ ਗਾਰੰਟੀ ਨਹੀਂ ਬਈ ਹਨਾ।
ਤੇ ਜੇਰ ਦੀ ਗਾਰੰਟੀ ਹੈ ਵੀਰੇ? ਠੀਕ ਹੈ ਜੀ। ਇਹਦੀ ਇਹ ਫੁੱਲ ਹੈ ਜੀ।
ਹਾਂ ਹਾਂ, ਇਹ ਆਪਣੇ ਘਰੇ ਸੂਈ ਆ ਤਾਂ ਗਾਰੰਟੀ ਆ।
ਕਿੰਨਾ ਬੋਲਾ ਭਾਂਡੇ ਪਾਉਂਦੀ ਹੈ ਵੀਰੇ?
ਵੀਰੇ ਯਾਰ ਤੜਕੇ ਚੋਇਆ ਸੀ 5 ਤੋਂ 6 ਲੀਟਰ ਹਨਾ, ਤੇ ਐਵੇਂ ਮੈਂ ਤੈਨੂੰ ਕਹਿੰਦਾ 10 ਚੋਲਿਆ 12, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ।
ਠੀਕ ਹੈ ਜੀ। ਸ਼ਾਮ ਦੀ ਚਵਾਈ ਬਾਕੀ ਹੈ ਜੀ।
ਹਾਂ, ਤੇ ਮਾਲਕਾਂ ਨੇ ਆਪਾਂ ਨੂੰ ਦੱਸਿਆ ਪਹਿਲੇ ਸੂਏ ਨੇ 18 ਕਿਲੋ ਦੁੱਧ ਦਿੱਤਾ, ਐਤਕੀ ਬਾਹਲਾ ਤਾਂ ਕਹਿੰਦੇ ਨਹੀਂ, 20 ਲੀਟਰ ਮੰਨ ਕੇ ਲੈ ਜੀ ਕੋਈ।
ਥਣਾਂ ਦੀ ਡੰਨ ਆ ਜੀ।
ਜਮਾ ਓਕੇ ਆ ਬਈ, ਹੱਥ ਵੀ ਨਾ ਲਾਵੇ ਕੋਈ।
ਥੱਲੋਂ ਬਹਿ ਕੇ ਨਹੀਂ ਉੱਠਦਾ ਕੋਈ।
ਨਾ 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 ਨਾ, ਆਪਣੇ ਯਾਰ ਮਾਲਕ ਦੀ ਮਿਹਰ ਆ ਬਈ, ਅੱਜ ਤਾਈਂ ਆਪਣਾ ਪਸ਼ੂ ਗਲਤ ਨਹੀਂ ਨਿਕਲਿਆ, ਕੱਲ ਦਾ ਪਤਾ ਕੋਈ ਨਹੀਂ।
ਸਹੀ ਗੱਲ ਹੈ ਜੀ।
ਹਾਂ ਆ ਬਾਕੀ
ਤੋੜ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਹੈ ਜੀ। ਰਾਤ ਸੂਈ ਸੀ, ਥੋੜਾ ਜਿਹਾ ਡਰਦੀ ਆ, ਉੱਪਰਾ ਕਰਦੀ ਕੈਮਰੇ ਦਾ। ਬੱਚਾ ਮਗਰ ਤੁਹਾਨੂੰ ਵੱਛੀ ਮਿਲ ਜਾਣੀ ਹੈ ਜੀ।
ਬਰੀਡ ਵਾਈਜ਼ ਪੂਰੀ ਚੰਗੀ ਆ, ਬਾਈ ਕਹਿੰਦਾ ਮਾਲਕਾਂ ਨੇ ਦੱਸਿਆ।
ਬਈ ਬਾਕੀ ਨਾ ਹਨਾ ਤੁਸੀਂ ਐਂ ਦੇਖੋ ਬੱਚੇ ਕਿੰਨੇ ਚੰਗੇ ਪਾਉਂਦੀ ਆ ਵੈੜ ਹੈ, ਬੱਚੀ ਦੇਖ।
ਹਾਂਜੀ, ਸਹੀ। ਬੱਚਾ ਸਾਰਾ ਤੇ ਗਿਆ ਵਾ ਬੱਚਾ, ਇਹ ਨਹੀਂ ਗਿਆ ਬਈ ਆਪਦੇ ਤੇ ਲੈ ਕੇ ਗਈ ਆ, ਆਪਦੇ ਤਾਂ ਸ਼ੈਂਬਾ ਤੇ ਬੱਚੀ ਦੇ ਇੱਕ ਕੀ ਕਹਿੰਦੇ ਹੁੰਦੇ ਪੁਆਇੰਟ ਵੀ ਨਹੀਂ ਪਾਸੇ ਆਇਆ, ਸਾਰਾ ਟੀਕੇ ਤੇ।
ਸੀਮਨ ਹਾਂ ਹਾਂ, ਆਹ ਸਟਰਕਚਰ ਦੇਖ ਬੱਚੀ, ਲੰਬਾਈ ਤੇ ਕੱਦ ਕਿੰਨਾ। ਹਾਂ, ਉਹਨਾਂ ਨੇ ਸਾਨੂੰ ਦੱਸਿਆ ਸੀਗਾ ਬੰਦਿਆਂ ਨੇ, ਉਹਨਾਂ ਕੋਲੇ ਗਾਈਆਂ ਸਾਰੀਆਂ ਹੀ ਚੰਗੀਆਂ ਵੀਰੇ, ਜਿੱਥੋਂ ਇਹ ਆਪਾਂ ਲਈ ਆ, ਇੱਥੇ ਆਪਾਂ ਤੋਂ 10-12 ਕਿਲੋਮੀਟਰ ਹੀ ਆ ਪਿੰਡ ਬੰਦੇ ਦਾ ਜਿਹਤੋਂ ਲਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਹਨੇ ਦੱਸਿਆ ਸੀ, ਉਹ ਕਹਿੰਦੇ ਇਹ ਜਿਹੜਾ ਬੱਚਾ ਵੀ ਸਾਡੇ ਕੋਲ ਰਵਾ ਹੀ ਆ ਪੁਰਾਣਾ ਉਹਨਾਂ ਕੋਲੇ, ਤਾਂ ਉਹ ਕਹਿੰਦੇ ਹੁਣ ਉਹਨਾਂ ਨੇ ਯਾਰ ਬਾਹਰ ਦੀ, ਤੈਨੂੰ ਪਤਾ ਲੋਕ ਬਾਹਰ ਵਾਲੇ ਜਾਈ ਜਾਂਦੇ ਆ ਹਨਾ, ਤਾਂ ਹੀ ਉਹ ਮਾਲ ਘਟਾਇਆ ਉਹਨਾਂ ਨੇ ਬਈ।
ਠੀਕ ਹੈ ਜੀ। ਬਾਹਰ ਜਾਈ ਜਾਂਦੇ ਜੀ। ਠੀਕ ਹੈ ਵੀਰੇ,
ਹਾਂ, ਜਿੱਥੋਂ ਇਹ ਲਈਆਂ ਆਪਾਂ ਦੋ ਤਿੰਨ ਉੱਥੋਂ ਵੱਛੀਆਂ ਵੀ ਲਈਆਂ।
ਬੱਚੀਆਂ ਇਕੱਠਾ ਹੀ ਲਿਆ ਮਾਲ।
ਹਾਂ ਹਾਂ ਹਾਂ, ਇਕੱਠਾ ਹੀ ਲਿਆ ਆਪਾਂ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ। ਰਾਤ ਦੀ ਸੂਈ ਆ, ਜੇਰ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਆਪਣੇ ਖੁਦ ਘਰੇ ਪਈ ਆ ਜੀ।
ਜੇ ਭੂਰ ਛਿੱਟਾ ਹੋਵੇ ਤਾਂ ਵੀ ਆਪਾਂ ਬੈਠੇ ਆ।
ਠੀਕ ਹੈ ਵੀਰੇ, ਪਹਿਲੀ ਚਵਾਈ ਚ 5-6 ਕਿਲੋ ਬੋਲਾ ਕੱਢਿਆ ਜਿਹੜੀ ਮਾਰਨਿੰਗ ਹੋਈ ਸੀ।
ਹਾਂ, ਕਹਿਣ ਨੂੰ ਐਵੇਂ ਮੈਂ ਕਹਦਾ 12 ਕਿਲੋ ਕੱਢਤਾ ਯਾਰ ਹਨਾ, ਗੱਪ ਮਾਰਨ ਦਾ ਫਾਇਦਾ ਕੋਈ ਨਹੀਂ।
ਠੀਕ ਆ ਜੀ, ਸ਼ਾਮ ਦੀ ਚਵਾਈ ਹੁਣ ਹੋਣੀ ਆ ਕਿਉਂਕਿ ਵੀਡੀਓ ਤੋਂ ਪਹਿਲਾਂ ਬਣਾ ਲਈ ਆ ਜੀ।
ਹਾਂ
ਬਾਕੀ ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਛਾਂਕ ਭੂਰਾ ਵੀ ਨਹੀਂ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ, ਗੁਲਾਬੀ ਥਣ, ਮੋਟਾ ਮੱਝਾਂ ਵਰਗਾ। ਬੱਚੀ ਬਾਹਲੀ ਪਿਆਰੀ ਹੈ ਜੀ, ਮਗਰ ਸਮੇਂ ਨੂੰ ਬੱਚੀ ਇਹਦੇ ਬਰੋਬਰ ਦੇ ਮੁੱਲ ਦੀ ਤਿਆਰ ਹੋ ਜਾਣੀ ਹੈ।
ਬਈ ਯਾਰ ਹਨਾ ਹੁਣ ਬੱਚੀ ਆ ਹਨਾ ਬਈ, ਲੈ ਕੋਈ ਬਾਹਲਾ ਤਾਂ ਆਪਾਂ ਕਹਿੰਦੇ ਨਹੀਂ, ਜਿਹੜੇ ਹਿਸਾਬ ਨਾਲ ਹੁਣ ਬਈ ਤੁਸੀਂ ਵੀਡੀਓ ਬਣਾਉਣੇ ਆ, ਬੱਚੀ ਦੀ ਮੰਗ ਹੋਈ ਆ, ਬੰਦਾ 4 ਮਹੀਨੇ ਸਾਂਭ ਲੇ ਬਈ 25,000 ਦੀ ਆ।
ਸਹੀ ਗੱਲ,
ਹਾਂ, ਕਿਉਂਕਿ ਇਹ ਪ੍ਰਿੰਟ ਦਾ ਹੀ ਬਈ ਆ ਤਾਂ ਹੁਣ ਨਾ ਆਪਾਂ ਦੇਣ, ਹਾਂ ਆਪਾਂ ਹੁਣ ਦੇਣੇ ਆ ਬਈ ਐ ਕੱਚੇ ਨਾੜੂ ਵਾਲੀਆਂ ਬੱਚੀਆਂ ਲੋਕ 12-12 ਹਜ਼ਾਰ ਮੰਗੀ ਜਾਂਦੇ ਇਹੋ ਜਿਹੀਆਂ ਬੱਚੀਆਂ ਦਾ।
25,000 ਦੀ ਹੈ, ਇਹ ਵੀ ਗੱਲ ਸਹੀ ਹੈ। ਪ੍ਰਿੰਟ ਵੇਖਣਾ ਵੀਰੇ ਇਹ। ਸਹੀ ਗੱਲ ਹੈ ਜੀ, ਡਿਮਾਂਡ ਕਰਨੀ ਲੈਣ ਦੇਣ ਵਾਲੀ ਜਾਇਜ਼
ਹਾਂ ਬਈ ਆਪਾਂ ਨੇ ਅੱਗੇ ਭੱਜ ਆਏ ਹੁੰਦੇ, ਆਪਣਾ ਮੁੱਲ 76 75 ਦੀ ਦੇ ਦਾਂਗੇ।
ਹੋ ਜੂ ਮਾਨਤਾਨ।
ਹਾਂ ਹਾਂ, ਐ ਕਰ ਦਾਂਗੇ, ਬਾਹਲਾ ਨਹੀਂ ਹੋਣਾ ਬਈ, ਐਵੇਂ ਅਗਲਾ ਕਹਦੇ ਬਈ 68 ਲੈ ਲਾ, 70 ਲੈ ਲਾ, ਬਈ ਦੇਣੀ ਨਹੀਂ ਆਪਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਕਿੰਨਾ ਮੁੱਲ ਕੀਤਾ ਸੀ?
ਆਪਾਂ ਇਹਦਾ ਬਈ 75 ਮੁੱਲ 76,000 ਛੋੜਾਂ, ਇਹ ਤਾਂ ਮੌਕੇ ਤੇ 2000 ਹੋਰ ਵੀ ਛੱਡ ਦਾਂਗੇ ਬਈ, ਬਾਹਲਾ ਨਹੀਂ ਕੋਈ।
75,000। ਠੀਕ ਹੈ ਜੀ, ਬਾਹਲਾ ਨਹੀਂ, ਯਾਨੀ 65 ਪੂੰਟ ਵਾਲਾ ਫੋਨ ਨਾ ਲਾਵੇ।
ਹਾਂ, ਐਵੇਂ ਕਹਦੇ ਬਈ ਇੰਨੇ ਲੈ ਲਾ ਨਾ ਬਈ ਯਾਰ, 70 ਵਾਲਾ ਵੀ ਲਾਵੇ ਨਾ।
ਠੀਕ ਆ ਜੀ, ਬਾਕੀ ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਚੱਲੂਗਾ।
ਹਾਂ
2 ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜਾ ਸੂਆ।
ਪੰਜਾਬ ਵਾਲੀ ਜਰਸੀ ਹੈ।
ਹਾਂ, ਤੇ ਉਹ ਕ੍ਰੋਸ ਹੀ ਮੰਨ ਕੇ ਚੱਲੋ ਯਾਰ।
ਠੀਕ ਹੈ ਜੀ, ਥੋੜਾ ਜਿਹਾ ਕ੍ਰੋਸ ਆ, ਪਰ HF ਦੇ ਬਰੋਬਰ ਹਾਈਟ ਦੀ ਆ।
ਹਾਂ, ਕ੍ਰੋਸ ਆ। ਹਾਂ ਬਈ ਦੁੱਧ ਵੀ ਬਰੋਬਰ ਕੱਢੂਗੀ ਇਹ, ਆਪਾਂ ਨੇ ਤੇਰੀ ਵੀਡੀਓ ਤੇ ਸਬੂਤ ਆਏ, ਐ ਤਾਂ ਨਹੀਂ ਵੀ ਮਿਟ ਜੂਗੀ ਵੀਡੀਓ ਹਨਾ YouTube ਤੋਂ।
ਠੀਕ, ਸਹੀ ਗੱਲ ਹੈ ਜੀ।
ਤੇ ਬਈ ਇਹ ਵੀ ਆਪਣੀ ਗੱਲ ਨਾਲ ਆ। ਤੇ ਮੂੰਹੋਂ ਬਈ ਚਾਰ ਦੰਦ ਆ, ਇੱਕ ਪਾਸਿਓਂ ਇੱਕ ਦੰਦ ਸਿੱਟਿਆ ਵਾ, ਪਤਾ ਨਹੀਂ ਕੱਢ ਲਿਆ ਖਣੀ ਨਹੀਂ ਕੱਢਿਆ।
ਸ਼ੈਗ ਦਾ। ਠੀਕ ਹੈ,
ਹਾਂ, ਉਹ ਚੌਗੀ ਆ। ਤੇ ਅੱਧੇ ਬਈ ਢਿੱਲਾਂ ਢੁੱਲਾਂ ਦਿਖਾ ਦੇ,
ਠੀਕ ਹੈ ਜੀ। ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਹੀ ਸਕਦੇ ਹੋ, ਥਣ ਕੱਲਾ ਕੱਲਾ ਨਿਖੜਮਾ।
ਦੇਖੀ ਬਈ ਬਰੀਕ ਲੇਵੇ ਦੀ ਆ, ਅਗਲਾ ਕਹਿੰਦਾ ਜਿਵੇਂ ਕਾਗਜ਼ੀ ਨਿੰਬੂ ਨਹੀਂ ਹੁੰਦਾ ਉਵੇਂ ਲੇਵਾ ਵੇਖ ਬਈ।
ਸਹੀ ਗੱਲ। ਕਿੰਨਾ ਪਾਜੂ ਦੁੱਧ ਜੀ?
ਦੁੱਧ ਬਈ ਇਹ ਵੀ 18 ਲੀਟਰ ਦੇਊਗੀ, 17 ਤੋਂ 18 ਦੇ ਵਿੱਚ ਵਿੱਚ ਦੇਊ।
ਠੀਕ ਹੈ ਜੀ, ਚੰਗੀ ਆ ਵੀਰੇ, ਇਹ ਗਰਮੀਆਂ ਦਾ ਤੋਹਫਾ ਹੋ ਗਿਆ।
ਹਾਂ ਹਾਂ, ਕਿਉਂਕਿ ਵੀਰੇ ਹੁਣ ਆਇਆ ਇਦੋਂ ਮੁੜ ਕੇ ਚੱਲਣਾ ਹੀ ਇਹੋ ਜਿਹਾ ਮਾਲ ਆ ਹਨਾ, ਤੇ ਵੱਡੀ ਗਾਂ ਤਾਂ ਮੁੜ ਕੇ ਜੀਭ ਕੱਢ ਕੇ ਖੜੀ ਰਹਿੰਦੀ ਆ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਬਾਕੀ ਥਣ, ਠੀਕ ਹੈ ਜੀ, ਥਣ ਸੋਹਣਾ ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ।
ਬਾਕੀ ਬਈ ਲੇਵੇ ਦੇ ਕਰੈਕਟਰ ਦਿਖਾ ਦੇ, ਜਿਵੇਂ ਆਪਾਂ ਕਹਿੰਦੇ ਨਾ ਕਾਗਜ਼ੀ ਨਿੰਬੂ ਹੁੰਦਾ ਉਵੇਂ ਲੇਵਾ ਬਈ, ਨਾੜਾਂ ਨਾਲ ਗੁੰਦਿਆ ਪਿਆ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਬਾਕੀ ਸੰਭੀ ਪਲੀ ਵੀ ਚੰਗੀ ਆ, ਰੰਗ ਪ੍ਰਿੰਟ ਦੀ ਵੀ ਪੂਰੀ ਚੰਗੀ ਆ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਬੈੜ ਕੱਦ ਕਾਠ ਵਾਲੀ ਆ। ਤੇ ਇਹਦੀ ਡਿਮਾਂਡ ਵੀਰੇ
ਇਹਦਾ ਮੁੱਲ 62,000 ਜੀ।
ਹੋਜੂ ਮਾਨਤਾਨ ਜੀ?
ਹਾਂ ਹਾਂ ਵੀਰੇ, ਇਹਦਾ ਜੇ ਕੋਈ ਆਪਾਂ ਤੋਂ ਵੇਚਣ ਵਾਲਾ ਭਰਾ ਲੈ ਕੇ ਆਂਦਾ ਹਨਾ, ਉਹਨੂੰ ਵੀ 4 ਰੁਪਏ ਛੱਡ ਕੇ ਜਾਊਗੀ।
ਠੀਕ ਹੈ ਜੀ, ਠੀਕ ਹੈ ਜੀ, ਸਹੀ ਗੱਲ ਹੈ ਜੀ।
ਆਵੇ ਬਈ, ਬਾਕੀ ਦਿਖਾ ਦੇ ਲੇਵਾ, ਦੇਖੀ ਦੇਖ।
62,000 ਰੁਪਇਆ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ, ਨੰਬਰ ਸਕਰੀਨ ਤੇ ਚੱਲੂਗਾ।
ਹਾਂ
ਬਾਕੀ ਤੁਹਾਡੇ ਵਾਸਤੇ 7 ਵੱਛੀਆਂ ਨੇ ਜੀ, ਸੱਤੇ ਦੇ ਸੱਤੇ ਤੋਹਫੇ ਹੀ ਆ। ਇਹਨਾਂ ਚੋਂ ਤੁਹਾਨੂੰ 3 ਕੁ ਨਗ ਤੋਰ ਕੇ ਦਿਖਾਵਾਂਗੇ ਤਾਂ ਕਿ ਵੀਡੀਓ ਨਾ ਲੰਬੀ ਹੋ ਜੇ। ਬਾਕੀ ਜਿਹੜੀਆਂ ਤੋਰੇ ਦੀਆਂ, ਦੰਦਾਂ ਦੀਆਂ, ਥਣਾਂ ਦੀ ਬਾਈ ਦੀ ਗਾਰੰਟੀ ਹੋਊਗੀ। ਆਹ ਬੱਚੇ ਦੀ ਕਿੰਨੀ ਉਮਰ ਆ ਜੀ?
ਬਈ ਇਹ ਬੱਚਾ ਹੈਗਾ 9.5 ਮਹੀਨਿਆਂ ਦੀ ਵੱਛੀ ਆ।
ਕੱਚੀ ਖੀਰੀ।
ਬਈ ਯਾਰ ਗਰੰਟੀ ਆ, ਜੇ ਫੋਟ ਹੋਵੇ, ਦੰਦੋਂ ਕੋਈ ਖੀਰੀ ਨਾ ਹੋਵੇ ਤੇ ਸਾਰੀਆਂ ਵੱਛੀਆਂ ਫ੍ਰੀ ਚ ਦੇਊਂਗਾ।
ਹਾਂ ਠੀਕ ਹੈ, ਸਾਰੀਆਂ ਫਰੀ।
ਹਾਂ
ਝੋਲੀ ਦਿਖਾ ਫਿਰ ਇਹਦੀ ਵੀਰੇ, ਚੈੱਕ ਕਰੋ, ਥੋੜਾ ਜਿਹਾ ਡਰੂਗੀ। ਬਾਕੀ ਝੋਲੀ ਖੂਬਸੂਰਤ ਆ, ਮੈਂ ਦੂਰੋਂ ਕੈਮਰਾ ਤੁਹਾਨੂੰ ਮਾਰ ਦਿੰਨਾ ਜੀ। ਰੋਕ ਲਈ ਵੀਰੇ, ਕੋਈ ਗੱਲ ਨਹੀਂ। ਓਕੇ ਜੀ, ਡਨ ਹੈ ਜੀ।
ਇਹ ਬਈ ਧਲਿਆਰਾ ਹੀ ਅੱਜ ਪਾਇਆ।
ਠੀਕ ਹੈ ਜੀ,
ਹਾਂ ਚਾਰ ਹੀ ਥਣਾਂ ਵੀਰੇ ਯਾਰ, ਬਈ ਯਾਰ ਗਰੰਟੀ ਆ ਤੇ ਆਪਾਂ ਇਹ ਗੱਲ ਜਿਹੜੀ ਕਹਿਤੀ ਨਿਕਲੂਗੀ।
ਓਕੇ, ਗਾਰੰਟੀ ਹੈ ਜੀ। ਠੀਕ ਹੈ, ਠੀਕ ਹੈ ਵੀਰੇ।
ਹਾਂ ਇਹ ਨਾ ਬਈ ਯਾਰ ਸਾਰੀਆਂ ਦਾ ਇਕੱਠੀਆਂ ਦਾ ਕਰਦੀ ਕਿ ਅੱਡੋ ਅੱਡ ਕਰਦੀ ਏ?
ਤੇ ਡਿਮਾਂਡ ਇਹਦੀ ਬੱਚੇ ਦੀ? ਚੱਲ ਇਕੱਠੀਆਂ ਦੇ ਕਰ ਦੇ, ਬਾਕੀ ਕੇਰਾਂ ਇਕੱਠੀਆਂ ਦਾ ਦੱਸ ਦੇ, ਜਿਹੜੀ ਜਿਹਨੂੰ ਪਸੰਦ ਹੋਊ ਉਹਦਾ ਕੱਲੀ ਦਾ ਰੇਟ ਪੁੱਛ ਲਓ।
ਸਾਰੀਆਂ ਦਾ ਕਰਾਂ ਇਕੱਠੀਆਂ ਦਾ ਕਰ ਦਾਂਗੇ ਐਂਡ ਤੇ। ਹਾਂ ਹਾਂ ਸਾਰੀਆਂ ਦਾ
ਪਹਿਲਾਂ ਊਂ ਦੱਸ ਦੇ ਬਈ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਆ ਰੇਟ ਸਟਾਰਟਿੰਗ ਤੇ ਐਂਡ ਰੇਟ।
ਰੇਟ ਸਟਾਰਟਿੰਗ 10,000 ਤੋਂ ਆ, ਐਂਡ ਰੇਟ ਬਈ ਲਾ ਲਾ 24-25,000 ਰੁਪਈਆ।
ਠੀਕ ਹੈ ਜੀ। ਤੇ ਸਾਰੀਆਂ ਦਾ ਜੀ?
ਸਾਰੀਆਂ ਦਾ 1.30 ਆ।
ਸੱਤਾਂ ਦਾ ਵਿੱਚੋਂ ਹੋ ਜੂ ਮਾਨਤਾਨ, ਜਿਹੜੀ ਤੁਹਾਨੂੰ ਪਸੰਦ ਆਊ ਉਹ ਕੱਲੀ ਕੱਲੀ ਦਾ ਫੋਨ ਲਾ ਲਵੇ।
ਹਾਂ ਸੱਤਾਂ ਦਾ। ਹਾਂ ਮਾਨ ਤਾਨ ਕਰ ਦਾਂਗੇ ਮੌਕੇ ਤੇ। ਹਾਂ ਹਾਂ ਬਾਕੀ ਬਈ ਜਿਹੜੀਆਂ ਹਨਾ ਜਿਵੇਂ ਆਹ ਦੋ ਵੱਛੀਆਂ ਤੇ ਇੱਕ ਆਹ ਜੋੜੀ ਆ, ਇਹ ਚਾਰ ਵੱਛੀਆਂ ਆਪਾਂ ਫਾਰਮ ਚੋਂ ਲਈਆਂ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ,
ਹਾਂ ਇਹਨਾਂ ਦਾ ਬਕਾਇਦਾ ਰਿਕਾਰਡ ਵੀ ਮਿਲ ਜੂਗਾ।
ਰਿਕਾਰਡ ਵੀ ਮਿਲ ਜੂ।
ਹਾਂ ਹਾਂ ਹੂੰ ਹੂੰ ਹਾਂ ਨਹੀਂ ਦੂਜੀ ਦੂਜੀ ਦਾ ਨਹੀਂ ਆਪਾਂ ਦੱਸਦੇ ਬਈ।
ਹਾਂ, ਜਿਹਦਾ ਮਗਰੋਂ ਮਿਲੂਗਾ ਉਹਦਾ ਦੇਵਾਂਗੇ, ਰੇਕ ਦਾ ਨਹੀਂ। ਠੀਕ ਹੈ ਜੀ, ਜਿਹਦਾ ਮਗਰੋਂ ਮਾਲਕਾਂ ਨੇ ਦੱਸ ਕੇ ਦਿੱਤਾ ਜੀ ਉਹਦਾ ਜ਼ਰੂਰ ਦੱਸਾਂਗੇ।
ਦੇਖ ਬਈ ਜੇ
ਇਹਦੀ ਝੋਲੀ ਦਿਖਾ ਮੈਨੂੰ, ਝੋਲੀ ਬਹੁਤ ਸੋਹਣੀ ਲੱਗੀ ਸੀ। ਲਓ ਜੀ, ਕਰ ਲਓ ਜੀ ਚੈੱਕ, ਝੋਲੀ ਬੜੀ ਪਿਆਰੀ ਹੈ, ਕੁਆਲਿਟੀ।
ਬਾਕੀ ਬਈ ਯਾਰ ਫੇਸ ਕੁਆਲਿਟੀ ਦਿਖਾ ਦੇ।
ਇਹ ਨਗ ਤੋਰਦੀ ਹੈ, ਇੱਕ ਦੋ ਨਗ, ਇੱਕ ਇਹ ਤੋਰਦੀ, ਇੱਕ ਅੱਧਾ ਹੋਰ ਤੋਰ ਦਾਂਗੇ ਜੀ।
ਕੋਈ ਨਾ ਕੋਈ ਨਾ ਬਈ,
ਬਾਕੀ ਸੰਭੀ ਭਲੀ ਆ, ਇਹ ਨਹੀਂ ਕਿ ਲੱਸੀ ਫਿੱਕੀ ਆ।
ਇਹ ਨਾ ਬਈ ਕਾਰਗਲ ਤੇ ਪਲੀਆਂ ਆਈਆਂ ਬਈ ਬੱਚੀਆਂ।
ਸਹੀ, ਇਹ ਫਿਰ ਖੁੱਲੀਆਂ ਫਿਰਦੀਆਂ ਆਈਆਂ ਨਾ, ਖੁੱਲਾ ਪਸ਼ੂ ਵੈਸੇ ਵੀ ਰਾਜੀ ਹੋ ਜਾਂਦਾ ਹੈਗਾ ਜੀ, ਤੁਹਾਨੂੰ ਵੀ ਪਤਾ ਹੀ ਆ।
ਹੂੰ ਹਾਂ ਹਾਂ
ਬਾਕੀ ਜਿਹੜੇ ਵੀਰ ਪਸ਼ੂ ਰੱਖਦੇ ਆ ਜੀ, ਕੁਆਲਿਟੀ ਲਓ ਜੀ।
ਬਾਕੀ ਬਈ ਕੁਆਲਿਟੀ ਦਿਖਾਈ, ਛੋਟਾ ਛੋਟਾ ਕੰਨ ਆ ਜਮਾਂ, ਫੇਸ ਕੁਆਲਿਟੀ ਦਿਖਾ ਦੇ, ਨਿੱਕਾ ਜਿਹਾ ਮੂੰਹ ਆ, ਕੌਲੀ ਚ ਪਾਣੀ ਪੀਣ ਵਾਲਾ ਬਈ।
ਸਹੀ ਗੱਲ ਆ ਜੀ, ਫੇਸ ਕੁਆਲਿਟੀ, ਸਹੀ ਗੱਲ ਆ ਜੀ।
ਹੂੰ
ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ। ਲੈ ਚੱਲੀ ਵੀਰੇ, 10,000 ਤੋਂ ਲੈ ਕੇ 24,000 ਤੱਕ ਰੇਟ ਆ ਜਿਹੜਾ ਕੱਲੀ ਦਾ ਨਗ ਆ। ਤੁਸੀਂ ਆਪੇ ਬਾਈ ਨਾਲ ਗੱਲਬਾਤ ਕਰ ਲਓ, ਜੇ ਇਕੱਠੀਆਂ ਲੈ ਜੂ ਤਾਂ ਮਾਣ ਤਾਣ ਪੂਰਾ ਜ਼ਿਆਦਾ ਹੋ ਜਾਊਗਾ। ਅੱਗੇ ਵੀਰੇ 3 ਨੰਬਰ ਦੀ ਤੁਹਾਨੂੰ ਝੋਲੀ ਦਿਖਾ ਦਿੰਨੇ ਆ, ਝੋਲੀ ਬੜੀ ਕਮਾਲ ਦੀ ਆ ਜੀ, ਕਰ ਲਓ ਜੀ ਚੈੱਕ। ਇਹ 3 ਨੰਬਰ ਬੱਚੇ ਦੀ ਕਿੰਨੀ ਉਮਰ ਆ ਜੀ?
ਬਈ ਇਹ ਬੱਚੀ ਹੈਗੀ 8.5 ਮਹੀਨਿਆਂ ਦੀ, ਇਹਦੀ ਵੀ ਫੇਸ ਕੁਆਲਿਟੀ ਦਿਖਾ ਦੇ।
ਬਾਕੀ ਕੁਆਲਿਟੀ ਤੁਹਾਨੂੰ ਲਓ ਜੀ।
ਆ ਵੇਖੀ ਬਈ ਬੂਥੀ ਦੇਖ ਵਿਚਾਰੀ ਦੀ।
ਠੀਕ ਹੈ ਜੀ, ਜਾਣੀ 10 11 ਤੋਂ ਅੰਦਰ ਅੰਦਰ ਹੀ ਆ ਸਾਰੇ ਨਗ।
ਨਿੱਕਾ ਨਿੱਕਾ ਕੰਨ ਆ ਜਮਾਂ ਨਾ। ਹਾਂ ਹਾਂ ਦੇਖ ਬਈ ਕੁਆਲਿਟੀ।
ਠੀਕ ਹੈ ਜੀ, ਸਹੀ ਗੱਲ ਆ ਜੀ। ਤੇ ਇਹਦੀ ਵੀ ਲਓ ਜੀ, ਕਰ ਲਓ ਝੋਲੀ ਚੈੱਕ।
ਚਾਰ ਹੀ ਥਣ ਆ ਬਈ ਇਹਦੇ ਵੀ।
ਠੀਕ ਹੈ ਜੀ, ਕੁਆਲਿਟੀ ਆ ਗੁੱਦ ਨਾਲ ਹੀ ਭਲੀ ਪਈ ਹੈ ਇਹ ਤਾਂ ਮਾਂ ਦੀ ਧੀ ਹੈ, ਦੁੱਧ ਤੇ ਪਾਲੀਆਂ।
ਹਾਂ ਇਹ ਬਈ ਆਈਆਂ ਬਈ ਇਹ ਦੁੱਧ ਤੇ ਪਲੀਆਂ ਵੀਆਂ ਬੱਚੀਆਂ, ਤਾਂਹੀਓ ਰੁੱਖੀਆਂ ਮਿੱਸੀਆਂ ਆਈਆਂ ਨਹੀਂ।
ਸਹੀ ਗੱਲ ਹੈ ਜੀ। ਤੇ ਅੱਗੇ ਵੀਰੇ ਕਿੰਨੇ 4 ਨਗ ਹੋ ਗਏ, 5 ਨੰਬਰ ਨਗ ਵੀਰੇ।
ਹਾਂ ਹਾਂ ਇਹਦੀ ਵੀ ਝੋਲੀ ਦਿਖਾ ਦਿੰਨੇ ਆ
ਨੰਬਰ ਦੱਸ ਦਿਓ ਬਾਈ ਨੂੰ ਤੇ ਉਹਦਾ ਕੱਲੀ ਕੱਲੀ ਦਾ ਰੇਟ ਤੁਹਾਨੂੰ ਬਾਈ ਦੱਸ ਦੂਗਾ, ਇਕੱਠੀਆਂ ਦਾ ਤੁਹਾਨੂੰ ਦੱਸ ਹੀ ਦਿੱਤਾ। ਦੰਦਾਂ ਦੀ ਗਰੰਟਡ ਖੀਰੀਆਂ ਹੋਣਗੀਆਂ।
ਵੀਰੇ ਯਾਰ, ਬੇਫਿਕਰ ਹੋ ਕੇ ਆਵੇ ਕੋਈ ਵੀ।
ਠੀਕ ਆ ਵੀਰੇ। ਤੇ ਆ ਗਿਆ 6 ਨੰਬਰ ਨਗ, ਝੋਲੀ ਇਹਦੀ ਵੀ ਦਿਖਾ ਦਿਓ ਜੀ। ਲਓ ਜੀ ਚੈੱਕ ਕਰੋ। ਓਕੇ ਜੀ, ਡਨ। ਤੇ ਅੱਗੇ ਆ ਗਿਆ ਵੀਰੇ ਐਂਡ ਵਾਲਾ, ਲਓ ਜੀ, ਇਹਨੂੰ ਤੋਰਦੀ ਆ। ਬੱਚਾ ਜਾਂ ਛੋਟਾ ਚੰਗਾ ਬੱਚਾ ਹਨਾ, ਰੰਗ ਪ੍ਰਿੰਟ ਵਾਲਾ ਜੀ ਇਹ।
ਹਾਂ ਬਈ, ਬਾਕੀ ਬਈ ਇਹਦੀ ਕੁਆਲਿਟੀ ਵੇਖ ਬਹੁਤ ਜ਼ਿਆਦੇ ਆ।
ਸਹੀ ਗੱਲ ਹੈ, ਲੈਗ ਸਕੋਰ ਪੂਰਾ ਐਨ ਜਮਾ ਖੜਮੀ ਲਾਤਾ ਜੀ।
ਹੂੰ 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 ਦੇਖ ਕੁਆਲਿਟੀ ਬਈ।
ਹੈ ਤਾਂ ਛੋਟਾ ਹੀ ਆ ਬੱਚਾ, ਕਿੰਨੀ ਕੁ ਉਮਰ ਹੋਊ ਇਹਦੀ?
ਇਹ ਬਈ 5.5 ਮਹੀਨੇ ਦੀ ਆ ਬੱਚੀ
ਠੀਕ ਆ, 5.5 ਮਹੀਨੇ ਦੀ ਉਮਰ ਆ ਜੀ। ਬਾਕੀ ਇਹਦੀ ਡਿਮਾਂਡ ਆ 10,000, ਇਹਦੀ ਡਿਮਾਂਡ ਇਹਦੀ।
ਹੈ। ਹਾਂ ਹਾਂ ਬਈ, ਇਹ ਐਂਡ ਵਾਲੀਆਂ ਦੋ ਬੱਚੀਆਂ ਦਾ 10-10,000 ਰੁਪਈਆ।
ਠੀਕ ਆ, ਇਹਦਾ 10,000 ਰੁਪਿਆ ਡਿਮਾਂਡ ਆ ਜੀ।
ਹਾਂ ਹਾਂ,
ਬਾਕੀ ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।
ਬਾਕੀ ਬਈ ਐ ਨਹੀਂ ਹਨਾ, ਕਈ ਵਾਰੀ ਅਗਲਾ ਕਹਿੰਦਾ ਯਾਰ ਬਈ ਸਰੀਰ ਤੋਂ ਬਈ ਸਾਰੀਆਂ ਵੱਛੀਆਂ ਸਾਫ਼ ਆ, ਜੇ ਕਿਸੇ ਬੱਸੀ ਦੇ ਹਨਾ ਕੋਈ ਗੰਢ ਮਰੋੜੀ ਵੀ ਹੋਵੇ ਤਾਂ ਵੀ ਆਪਾਂ ਦੇਣਦਾਰ ਆ।
ਹਾਂਜੀ ਹਾਂਜੀ, ਠੀਕ ਹੈ,
ਆਏ ਨਹੀਂ ਬਈ ਕੋਈ ਬੰਦਾ ਦੂਰੋਂ ਆਊਗਾ ਬਈ ਉਹ ਤੇਲ ਮਚਾ ਕੇ ਮੁੜ ਜਾਊਗਾ।
ਠੀਕ ਹੈ ਵੀਰੇ,
ਹਾਂ, ਐਂ ਸਮਝ ਲੈ ਕੋਈ ਬੰਦਾ ਬਈ ਤਿੰਨ ਵੱਛੀਆਂ ਇੱਕ ਮੇਲ ਦੀਆਂ, ਠੀਕ ਆ, ਤੇ ਚਾਰ ਵੱਛੀਆਂ ਇੱਕ ਮੇਲ ਦੀਆਂ।
ਠੀਕ ਹੈ ਜੀ, ਠੀਕ ਹੈ ਵੀਰੇ।
ਜਿਹੜੀਆਂ ਪਹਿਲੀਆਂ ਤਿੰਨ ਸਮਝ ਲਓ ਹਨਾ ਬੰਦਾ ਬਈ ਇੱਕ ਇੱਕ ਗੱਟਾ ਖਵਾ ਕੇ ਟੀਕਾ ਲੈ ਲੈਣਗੀਆਂ।
ਹਾਂਜੀ, ਟੀਕਾ ਲੈਣ ਵਾਲੀਆਂ ਜੀ।
ਜਿਵੇਂ ਆਹ ਜੋੜੀ ਆ ਗਈ ਹਨਾ, ਇਹ ਵੀ ਇਹ ਸਮਝ ਲਓ ਦੋ ਦੋ ਗੱਟੇ ਖਾ ਲੈਣਗੀਆਂ, ਉਹ ਤਿੰਨ ਤਿੰਨ ਖਾ ਲੈਣਗੀਆਂ ਵੱਛੀਆਂ ਬਈ।
ਹਾਂਜੀ, ਸਹੀ ਗੱਲ ਹੈ ਜੀ।
ਹਾਂ।
ਬਾਕੀ ਚੰਗੇ ਆ ਨਗ ਸਾਰੇ, ਰੰਗ ਪ੍ਰਿੰਟ ਵਾਲੇ ਆ ਜੀ।
ਹੂੰ ਹੂੰ।
ਜਿਹਨੂੰ ਨਾ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।